ਤੁਸੀਂ ਹਰ ਦਿਨ ਖਬਰਾਂ ਦੇ ਵਿੱਚ ਸੁਣਦੇ ਹੋ ਕਿ ਫਲਾਣੇ ਥਾਂ ਦੇ ਉੱਤੇ ਚੋਰੀ ਹੋ ਗਈ, ਗੁਰੂ ਘਰ ਦੇ ਵਿੱਚ ਚੋਰੀ ਹੋ ਗਈ, ਕਿਸੇ ਦੇ ਘਰ ਦੇ ਵਿੱਚ ਚੋਰੀ ਹੋ ਗਈ, ਫੈਕਟਰੀ ਦੇ ਵਿੱਚ ਚੋਰੀ ਹੋ ਗਈ, ਕਿਸੇ ਦੀ ਦੁਕਾਨ ਦੇ ਵਿੱਚ ਚੋਰੀ ਹੋ ਗਈ। ਪਰ ਤੁਸੀਂ ਕੀ ਸੁਣਿਆ ਕਿ ਕਿਸੇ ਇਨਸਾਨ ਦੀਆਂ ਅਸਥੀਆਂ ਚੋਰੀ ਹੋ ਗਈਆਂ? ਜੀ ਹਾਂ, ਬਿਲਕੁਲ ਸਹੀ ਸੁਣਿਆ। ਸੰਗਰੂਰ ਦੇ ਪਿੰਡ ਘਰਾਚੋਂ ਤੋਂ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਸਾਬਕਾ ਫੌਜੀ ਦੀਆਂ ਅਸਥੀਆਂ ਹੀ ਚੋਰੀ ਹੋ ਗਈਆਂ, ਜਿਸ ਤੋਂ ਬਾਅਦ ਸਾਬਕਾ ਫੌਜੀ ਦੀ ਮਾਂ ਅਤੇ ਭੈਣ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਦੱਸਿਆ ਕਿ ਕਿਸ ਪਰਪਸ ਦੇ ਨਾਲ ਇਹ ਚੋਰੀ ਹੋਈ ਆ, ਆਖਰ ਇਸ ਚੋਰਾਂ ਦੀ ਮਨਸ਼ਾ ਕੀ ਸੀ, ਕਿਉਂ ਇਹ ਅਸਥੀਆਂ ਹੀ ਚੋਰੀ ਕਰ ਲਈਆਂ ਗਈਆਂ। ਪੂਰੀ ਗੱਲਬਾਤ ਤੁਹਾਨੂੰ ਸਾਬਕਾ ਫੌਜੀ ਦੀ ਮਾਂ ਅਤੇ ਭੈਣ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਰਿਸ਼ਤੇਦਾਰ ਕੀ ਕਹਿ ਰਹੇ ਨੇ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ।
ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਦੇਵ ਆ।
ਠੀਕ ਹੈ। ਜਿਹੜੇ ਮ੍ਰਿਤਕ ਜਗਸੀਰ ਸਿੰਘ ਨੇ, ਤੁਹਾਡੇ ਬੇਟੇ ਨੇ?
ਹਾਂਜੀ, ਮੇਰੇ ਬੇਟੇ ਨੇ ਜੀ ਜਗਸੀਰ ਸਿੰਘ।
ਕੀ ਗੱਲਬਾਤ ਹੋਈ ਹੈ?
ਪੁੱਤ, ਉਹਦੀ ਡੈਥ ਹੋ ਗਈ, ਬਸ ਉਸ ਨੂੰ ਹੋ ਗਿਆ। ਵਾਰ ਨੂੰ ਉਹ ਪੂਰੇ ਹੋ ਗਏ, ਐਤਵਾਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ। ਬਸ ਉੱਥੋਂ ਇੰਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ।
ਕੀ ਮਨਸ਼ਾ ਹੋ ਸਕਦੀ ਹੈ ਹੱਡੀਆਂ ਕੱਢਣ ਵਿੱਚ?
ਹੱਡੀਆਂ ਪੁੱਤ ਸਾਨੂੰ ਸ਼ੱਕ ਰਹਿੰਦੀ ਹੈ ਵੀ ਕੋਈ ਸਿਆਣੀ ਸੱਪਾ ਨਾ ਕੋਈ ਉਹਦੇ ਉੱਤੇ ਕੁਛ ਕੋਈ ਕਰਦੇ।
ਤੰਤਰ ਵਿੱਦਿਆ?
ਅੱਧ ਵਿੱਦਿਆ, ਅੰਤਰ ਵਿੱਦਿਆ ਦਾ ਸਾਨੂੰ ਡਰ ਹੈ, ਪੂਰਾ ਡਰ ਹੈ ਜੀ ਸਾਨੂੰ ਇਹ ਗੱਲ ਦਾ। ਠੀਕ ਹੈ ਜੀ। ਬਾਕੀ ਅਸੀਂ ਤਾਂ ਇਹ ਕਹਿੰਦੇ ਆ ਵੀ ਜੀ ਕੈਮਰੇ ਲੱਗਣੇ ਚਾਹੀਦੇ ਨੇ ਉੱਥੇ। ਅੱਜ ਸਾਡੇ ਨਾਲ ਬਣ ਗਈ, ਕੱਲ੍ਹ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ। ਇਹ ਗੱਲ ਤਾਂ ਜ਼ਰੂਰੀ ਹੈ। ਮੌਤ ਤਾਂ ਸਭ ਦੀ ਹੀ ਹੈ, ਬੁੜੇ ਦੀ ਵੀ ਹੈ, ਠੇਰੇ ਦੀ ਵੀ ਹੈ, ਗੱਭਰੂ ਦੀ ਵੀ ਹੈ ਜੀ। ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ।
ਪੁਲਿਸ ਨੂੰ ਇਤਲਾਹ ਕਰਤਾ?
ਹਾਂਜੀ, ਪੁਲਿਸ ਨੂੰ ਤਾਂ ਇਤਲਾਹ ਕਰਤੀ ਤੀ ਸੋਮਵਾਰ ਦੇ ਦਿਨ। ਇੱਕ ਮੇਰਾ ਜਮਾਈ ਗਿਆ ਤੀ ਵੱਡੇ ਤੋਂ ਛੋਟਾ, ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮੈਂਬਰ ਗਏ ਤੇ ਇੱਕ ਮੇਰੇ ਦਿਓਰ ਦਾ ਮੁੰਡਾ ਗਿਆ ਤੀ। ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ।
ਇਨਸਾਫ ਦੀ ਗੁਹਾਰ ਲਗਾ ਰਹੇ ਹੋ?
ਹਾਂਜੀ।
ਇਨਸਾਫ ਹੋਣਾ ਚਾਹੀਦਾ।
ਹਾਂ, ਇਨਸਾਫ ਹੋਣਾ ਚਾਹੀਦਾ ਜੀ।
ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜ ਰਾਣੀ ਹੈ ਜੀ।
ਠੀਕ ਹੈ। ਕੀ ਮਾਮਲਾ ਕੀ ਹੈ, ਜਿਹੜੇ ਸਾਬਕਾ ਫੌਜੀ ਜਗਸੀਰ ਸਿੰਘ ਜੀ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਅਸਥੀਆਂ ਚੋਰੀ ਹੋ ਗਈਆਂ ਜੀ, ਕੀ ਗੱਲਬਾਤ ਹੈ?
ਹਾਂਜੀ, ਉਹਨਾਂ ਦੀਆਂ ਹਸਤੀਆਂ ਚੋਰੀ ਹੋਈਆਂ। ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀਗੀ।
ਜੀ।
ਤੇ ਉਹਨਾਂ ਦੀ ਸਵੇਰੇ 10 ਵਜੇ, ਮਤਲਬ ਐਤਵਾਰ ਨੂੰ ਅਸੀਂ 10:30 ਵਜੇ ਉਹਨਾਂ ਦੇ ਫੁੱਲ ਚੁੱਕ ਕੇ ਆਏ ਸੀ।
ਜੀ।
ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਰੇ ਵੀ ਆਪਾਂ ਲੈ ਕੇ ਚੱਲਣੇ ਨੇ। ਤੇ ਉਦੋਂ ਬਾਅਦ ਦੇ ਵਿੱਚ ਜੀ ਉਹ 7 ਫੁੱਟ ਦੀ ਉੱਚੀਆਂ ਬੰਨੀਆਂ ਹੋਈਆਂ ਸੀ।
ਠੀਕ ਹੈ।
ਤੇ 7 ਫੁੱਟ ਉੱਚੀਆਂ ਬੰਨੀਆਂ ਹੋਈਆਂ ਸੀ। ਜਦੋਂ ਅਸੀਂ 2-2:30 ਵਜੇ ਗਏ ਜੀ ਉੱਥੇ ਲੈਣ ਵਾਸਤੇ, ਉੱਥੇ ਹਸਤੀਆਂ ਉਹਨਾਂ ਦੀ ਨਹੀਂ ਹੈਗੀਆਂ ਸੀ। ਹਸਤੀਆਂ ਹੈ ਨਹੀਂ ਸੀ ਉੱਥੇ, ਨੀਚੇ ਖਿੰਡੀਆਂ ਪਈਆਂ ਸੀ ਜੀ, ਬੈਠੇ ਤੇ ਗਏ ਕੱਪੜੇ ਉਹਦੇ ਕਿਧਰੇ ਹੋਰ ਖਿੱਲਿਆ ਪਿਆ ਸੀ। ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਤੰਤਰ ਵਿੱਦਿਆ ਵਾਲੀ ਹੀ ਕਾਰਸਤਾਨੀ ਹੋ ਸਕਦੀ ਆ। ਪਰ ਹਜੇ ਸਾਨੂੰ ਐਂ ਆ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ। ਸਾਨੂੰ ਇਹ ਡਰ ਆ ਪੂਰਾ ਵੀ ਇਹਦੇ ਵਿੱਚ ਹਸਤੀਆਂ ਚੱਕਣ ਵਾਲੇ ਦਾ ਕੋਈ ਤੰਤਰ ਵਿੱਦਿਆ ਵਾਲੀ ਦੇ ਹੱਥ ਹੈ।
ਪੁਲਿਸ ਨੂੰ ਇਤਲਾਹ ਕਰ ਦਿੱਤੀ?
ਹਾਂਜੀ, ਪੁਲਿਸ ਨੂੰ ਅਸੀਂ ਸੋਮਵਾਰ ਨੂੰ ਇਤਲਾਹ ਕਰਤੀ ਤੀ ਤੇ ਮੈਂਬਰ ਸਾਹਿਬ, ਮੈਂਬਰ ਵੀ ਗਏ ਸੀ, ਸਾਬਕਾ ਮੈਂਬਰ ਗਿਆ ਸੀਗਾ ਤੇ ਬਾਕੀ ਦੋ ਹੋਰ ਮੁੰਡੇ ਗਏ ਸੀਗੇ ਨਾਲ, ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ, ਇੱਕ ਸਾਡੇ ਘਰ ਦਾ ਹੀ ਬੰਦਾ ਸੀ।
ਸ਼ਮਸ਼ਾਨ ਘਾਟ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ? ਤੁਸੀਂ ਖੰਗੋਲਣ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਇਦਾਂ ਦੀ?
ਨਹੀਂ ਜੀ, ਉੱਥੇ ਹਜੇ ਹਾਲ ਤੱਕ ਤਾਂ ਕੋਈ ਵੀ ਸ਼ਮਸ਼ਾਨ ਘਾਟ ਦੇ ਵਿੱਚ ਕੈਮਰਾ ਨਹੀਂ, ਪਰ ਅਸੀਂ ਮੰਗ ਜ਼ਰੂਰ ਕਰਦੇ ਹਾਂ ਭਗਵੰਤ ਮਾਨ ਸਾਹਿਬ ਤੋਂ ਵੀ ਸਾਡੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ।
ਠੀਕ ਹੈ। ਘਰ ਦੀ ਆਰਥਿਕ ਸਥਿਤੀ ਕਿੰਨੀ ਕੁ ਗੰਭੀਰ ਹੈ?
ਹਾਂਜੀ, ਅੱਜ ਬਹੁਤ ਜ਼ਿਆਦਾ ਗੰਭੀਰ ਹੈ ਜੀ। ਬਹੁਤ ਜ਼ਿਆਦਾ ਗੰਭੀਰ ਹੈ ਜੀ। ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ। ਉਹ ਤਾਂ ਵੀ ਜਦੋਂ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੀ ਨਹੀਂ ਹੈਗਾ, ਉੱਤੋਂ ਦੀ ਹੋਰ ਕੀ ਜ਼ਿਆਦਾ ਉਹ ਹੋਊਗੀ। ਅਸੀਂ ਇਹੀ ਕਹਿੰਦੇ ਵੀ ਜਦੋਂ ਸਾਡੇ ਜਿਹੜੇ ਦੋਸ਼ੀ ਨੇਗੇ, ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਘਰ ਦੀ ਸਥਿਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਹੈ ਜੀ ਭਗਵੰਤ ਮਾਨ ਸਾਹਿਬ ਤੋਂ ਜੀ।
ਮੇਰਾ ਨਾਮ ਦਲਜੀਤ ਸਿੰਘ, ਸਰਪੰਚ ਪਿੰਡ ਘਰਾਚੋਂ।
ਜੀ ਸਰਪੰਚ ਸਾਹਿਬ, ਪਿੰਡ ਦੇ ਵਿੱਚ ਇੱਕ ਮਾਮਲਾ ਹੋਇਆ ਹੈ ਸ਼ਮਸ਼ਾਨ ਘਾਟ ਦੇ ਵਿੱਚੋਂ ਅਸਥੀਆਂ ਚੋਰੀ ਦਾ, ਕੀ ਮਾਮਲਾ ਉਹ ਸਾਰਾ, ਕੀ ਗੱਲਬਾਤ?
ਹਾਂਜੀ, ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਗਸੀਰ ਸਿੰਘ, ਜੋ ਕਿ ਸਾਬਕਾ ਫੌਜੀ ਸੀਗੇ, ਉਹਨਾਂ ਦੀ ਡੈਥ ਹੋਈ ਸੀਗੀ ਅਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਿ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ, ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਥੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨੇਗੀਆਂ। ਅਤੇ ਇਹ ਬੜੀ ਨਿੰਦਣਯੋਗ ਘਟਨਾ ਹੈਗੀ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸਨੇ ਵੀ ਕੀਤੀ ਹੈ ਬੜੀ ਗਲਤ ਗੱਲ ਹੈ ਅਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਅਤੇ ਅਸੀਂ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ, ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ ਅਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ।
ਤਾਂ ਤੁਸੀਂ ਸੁਣਿਆ, ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਆ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਮੰਗ ਕੀਤੀ ਆ ਕਿ ਸ਼ਮਸ਼ਾਨ ਘਾਟ ਦੇ ਵਿੱਚ ਸੀਸੀਟੀਵੀ ਕੈਮਰੇ ਲਗਾਏ ਜਾਣ। ਪਿੰਡ ਦੇ ਸਰਪੰਚ ਦੇ ਵੱਲੋਂ ਹਾਲਾਂਕਿ ਪਰਿਵਾਰ ਨੂੰ ਭਰੋਸਾ ਦਿੱਤਾ ਗਿਆ ਕਿ ਉਹ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਗੇ। ਤਾਂ ਆਖਰ ਕਦੋਂ ਤੱਕ ਇਹੋ ਜਿਹੀਆਂ ਘਟਨਾਵਾਂ ਦੇ ਉੱਤੇ ਠੱਲ ਪੈਂਦੀ ਆ, ਇਹ ਦੇਖਣ ਵਾਲੀ ਗੱਲ ਰਹੇਗੀ। ਸਾਡੇ ਸਹਿਯੋਗੀ ਅਮਨ ਤੱਗੜ ਦੇ।